Guru Hargobind public senior secondary school Lehri ਅ, ਦੀ ਵਿਦਿਆਰਥਣ ਜਸਨਪ੍ਰੀਤ ਕੌਰ, ਪੁੱਤਰੀ ਸਰਦਾਰ ਲਖਵੀਰ ਸਿੰਘ ਜੀ, ਅ, ਜਿਸ ਨੇ ਅੱਜ ਅੱਠਵੀਂ ਕਲਾਸ ਦੇ ਰਿਜ਼ਲਟ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਨੌਵਾਂ ਰੈਂਕ, ਬਠਿੰਡੇ ਜ਼ਿਲ੍ਹੇ ਦੇ ਵਿੱਚੋਂ ਪੰਜਵਾਂ ਰੈਂਕ, ਤਲਵੰਡੀ ਸਾਬੋ ਬਲਾਕ ਦੇ ਵਿੱਚੋਂ ਦੂਸਰਾ ਰੈਂਕ ਹਾਸਲ ਕਰਕੇ ਜਿੱਥੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ, ਉੱਥੇ ਇਹਨੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ ਹੈ, ਪਿੰਡ ਦਾ ਨਾਮ ਰੋਸ਼ਨ ਕੀਤਾ ਹੈ, ਜਿਸ ਦੀ ਵਧਾਈ ਦੇ ਹੱਕਦਾਰ ਇਹਨਾਂ ਦੇ ਮਾਪੇ, ਜਿਨ੍ਹਾਂ ਦਾ ਟੀਚਰ ਨੂੰ ਪੂਰਨ ਸਹਿਯੋਗ ਰਿਹਾ ਹੈ, ਤੇ ਦੂਸਰਾ ਇਸ ਦੀ ਵਧਾਈ ਦੇ ਹੱਕਦਾਰ ਇਹਨਾਂ ਦੇ ਮੈਡਮ ਸੁਨੀਤਾ ਮੈਮ, ਅ, ਬਾਕੀ ਸਟਾਫ ਮੈਂਬਰਸ ਜਿੰਨੇ ਵੀ ਇਹਨਾਂ ਨੂੰ ਟੀਚ ਕਰਾਉਂਦੇ ਸੀਗੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੀ ਬਦੌਲਤ ਸਦਕਾ ਅੱਜ ਇਸ ਖੁਸ਼ੀ ਨੂੰ ਤੁਹਾਡੇ ਸਾਹਮਣੇ ਅਸੀਂ ਸਾਂਝਾ ਕਰ ਰਹੇ ਹਾਂ, ਅ, ਜਿਸ ਨੇ ਛੇ ਸੌ ਦੇ ਵਿੱਚੋਂ ਅ, ਪੰਜ ਸੌ ਬਾਨਵੇਂ ਅੰਕ ਲੈ ਕੇ ਅ, ਸ- ਆਪਣਾ ਪੰਜਾਬ ਦੇ ਵਿੱਚੋਂ ਨੌਵਾਂ ਰੈਂਕ ਹਾਸਲ ਕੀਤਾ ਹੈਗਾ। ਉਸੇ ਦੇ ਨਾਲ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਗੁਰਸ਼ਰਨ ਸਿੱਧੂ, ਅ, ਪੁੱਤਰੀ ਸਰਦਾਰ ਗੁਰਸੇਵਕ ਸਿੰਘ ਜੀ, ਪਿੰਡ ਲਹਿਰੀ ਵਿੱਚੋਂ, ਜਿਹੜੀ ਕਿ ਸਿਰਫ ਇੱਕ ਨੰਬਰ ਦੇ ਵਿੱਚੋਂ ਅ, ਜਿਹੜੀ ਮੈਰਿਟ ਦੇ ਵਿੱਚੋਂ ਪਿਛੜ ਗਈ ਹੈ, ਜਿਹੜੀ ਬੱਚੀ ਜਿਹਦੇ ਪੰਜ ਸੌ ਸਤਾਸੀ ਇਹ ਅੰਕ ਨੇ, ਜਿਸ ਨੇ ਤਿੰਨ ਸਬਜੈਕਟਾਂ ਦੇ ਵਿੱਚੋਂ ਮੈਥ, ਸਾਇੰਸ, ਹਿੰਦੀ, ਤਿੰਨਾਂ ਸਬਜੈਕਟਾਂ ਦੇ ਵਿੱਚੋਂ ਸੌ ਚੋਂ ਸੌ ਅੰਕ ਪ੍ਰਾਪਤ ਕੀਤੇ ਨੇ। ਇਸ ਦੇ ਨਾਲ ਹੀ ਕੋਮਲਪ੍ਰੀਤ ਕੌਰ, ਡਾਟਰ ਆਫ ਕ੍ਰਿਸ਼ਨ ਸਿੰਘ, ਪਿੰਡ ਜਗਾਰਾਮ ਤੀਰਥ, ਜਿਸ ਬੱਚੀ ਨੇ ਪੰਜ ਸੌ ਇਕਿਆਸੀ ਅੰਕ ਹਾਸਲ ਕੀਤੇ ਨੇ, ਪੰਜਾਬੀ ਵਿਸ਼ੇ ਦੇ ਵਿੱਚੋਂ ਸੌ ਚੋਂ ਸੌ ਅੰਕ ਹਾਸਲ ਕੀਤੇ ਨੇ। ਆਪਾਂ ਗੱਲ ਕਰਦੇ ਹਾਂ ਮੈਰਿਟ ਵਾਲੀ ਬੱਚੀ ਦੀ, ਜਸ਼ਨਪ੍ਰੀਤ ਕੌਰ ਦੀ, ਜਿਸ ਨੇ ਮੈਥ ਅਤੇ ਐਸਐਸਟੀ ਸਬਜੈਕਟ, ਜੋ ਕਿ ਇੰਗਲਿਸ਼ ਮੀਡੀਅਮ ਦੇ ਵਿੱਚ ਬੱਚਾ ਐਸਐਸਟੀ ਸਬਜੈਕਟ ਪੜ੍ਹ ਰਿਹਾ ਸੀ, ਜਿਹਨੇ ਦੋਨਾਂ ਵਿਸ਼ਿਆਂ ਦੇ ਵਿੱਚੋਂ ਸੌ ਚੋਂ ਸੌ ਅੰਕ ਹਾਸਲ ਕੀਤੇ ਨੇ। ਇਸ ਦਾ ਸਿਹਰਾ ਹੈ ਜਿਹੜਾ ਸਾਰਾ ਦਾ ਸਾਰਾ ਮੈਂ ਆਪਣੇ ਸਕੂਲ ਟੀਮ ਹੈ ਜਿਹੜੀ ਇਹਨਾਂ ਨੂੰ ਟੀਚ ਕਰਵਾ ਰਹੀ ਸੀ, ਟੀਚਰਸ ਨੇ, ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਇਸ ਇਲਾਕੇ ਦੇ ਵਿੱਚ ਇਸ ਬੱਚੀ ਦਾ ਜਾਂ ਅ, ਸਕੂਲ ਦਾ ਨਾਂ ਰੋਸ਼ਨ ਹੋਇਆ। ਇੱਕ ਵਾਰ ਫੇਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਇਹਨਾਂ ਦੇ ਪੇਰੈਂਟਸ ਨੂੰ, ਟੀਚਰਸ ਨੂੰ, ਅ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਅਸੀਂ ਇੱਥੇ ਖੜ੍ਹ ਕੇ ਇੱਕ ਸੋ ਅ, ਛੋਟਾ ਜਿਹਾ ਜਿਹੜਾ ਸੈਲੀਬ੍ਰੇਸ਼ਨ ਕਰ ਰਹੇ ਹਾਂ। ਉਮੀਦ ਹੈ ਕਿ ਇਹ ਸੈਲੀਬ੍ਰੇਸ਼ਨ ਕੱਲ੍ਹ ਨੂੰ ਅਸੀਂ ਕਾਫੀ ਵੱਡਾ ਕਰਾਂਗੇ। Thank you.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਅਸੀਂ ਸ਼ਾਮ ਦੇ ਸਮੇਂ ਅੱਜ ਗੁਰੂ ਹਰਗੋਬਿੰਦ ਸੀਨੀਅਰ ਸੈਕੰਡਰੀ ਸਕੂਲ ਲਹਿਰੀ ਦੇ ਵਿਹੜੇ ਵਿੱਚ ਖੜ੍ਹੇ ਹਾਂ ਅਤੇ ਇੱਕ ਬੜੀ ਮਾਣ ਵਾਲੀ ਗੱਲ ਹੈ ਜਿੱਥੇ ਸਕੂਲ ਲਈ, ਉੱਥੇ ਇਸ ਨਗਰ ਲਈ, ਪਿੰਡ ਲਹਿਰੀ ਵੀ ਬੜੀ ਅ, ਲਈ ਬੜੀ ਮਾਣ ਵਾਲੀ ਗੱਲ ਹੈ ਵੀ ਏਟਥ ਕਲਾਸ ਦਾ ਅ, ਜੋ ਸਟੂਡੈਂਟ ਹੈ ਜਸ਼ਨਪ੍ਰੀਤ ਕੌਰ, ਡਾਟਰ ਆਫ ਲਖਵੀਰ ਸਿੰਘ, ਜੋ ਕਿ ਪਿੰਡ ਲਹਿਰੀ ਦੀ ਵਿਦਿਆਰਥਣ ਹੈ, ਇਸ ਬੱਚੀ ਨੇ ਪੰਜਾਬ ਬੋਰਡ ਦੇ ਐਗਜ਼ਾਮ ਦੇ ਵਿੱਚੋਂ ਮੈਰਿਟ ਦੇ ਵਿੱਚ ਸਥਾਨ ਹਾਸਲ ਕੀਤਾ ਹੈ। ਪੰਜ ਸੌ ਬਾਨਵੇਂ ਅੰਕ ਇਸ ਬੱਚੀ ਨੇ ਹਾਸਲ ਕੀਤੇ ਹੈ ਆਊਟ ਆਫ ਛੇ ਸੌ, ਜਿਸ ਦੇ ਨਾਲ ਇਸ ਨੇ ਪੰਜਾਬ ਦੇ ਵਿੱਚੋਂ ਜਿਹੜਾ ਨੌਵਾਂ ਰੈਂਕ ਹਾਸਲ ਕੀਤਾ ਹੈ, ਬਠਿੰਡੇ ਜ਼ਿਲ੍ਹੇ ਦੇ ਵਿੱਚੋਂ ਅ, ਚੌਥਾ, ਅਤੇ ਜਿਹੜਾ ਜੇ ਤਲਵੰਡੀ ਬਲਾਕ ਦੀ ਗੱਲ ਕਰ ਲਈਏ ਆਪਾਂ ਤਾਂ ਇਹਦੇ ਵਿੱਚੋਂ ਦੂਸਰਾ ਸਥਾਨ ਹਾਸਲ ਕਰਕੇ ਮੈਰਿਟ ਦੇ ਵਿੱਚ ਆਪਣੀ ਪੋਜੀਸ਼ਨ ਹਾਸਲ ਕੀਤੀ ਹੈ। ਤਾਂ ਬਹੁਤ ਬਹੁਤ ਵਧਾਈ ਮੇਰੇ ਵੱਲੋਂ। ਅ, ਬੱਚੀ ਦੇ ਅ, ਮਾਤਾ ਜੀ ਨਾਲ ਨੇ, ਇਹਨਾਂ ਦੇ ਜਿਹੜੇ ਅ, ਦਾਦਾ ਜੀ ਨਾਲ ਖੜ੍ਹੇ ਆ ਮੇਰੇ ਬੱਚੀ ਦੇ, ਤਾਂ ਇਹਨਾਂ ਮਾਪਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ। ਅਤੇ ਬੜੀ ਖੁਸ਼ੀ ਵਾਲੀ ਗੱਲ ਹੈ, ਪਿਛਲੇ ਦੋ ਸਾਲ ਤੋਂ ਗੁਰੂ ਹਰਗੋਬਿੰਦ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਲਹਿਰੀ ਦੇ ਜਿਹੜੇ ਬੱਚੇ ਹੈ ਮੈਰਿਟ ਦੇ ਵਿੱਚ ਆ ਰਹੇ ਆ। ਜਿਸ ਤਰ੍ਹਾਂ ਕਿ ਇੱਕ ਸਾਲ ਪਹਿਲਾਂ ਵੀ ਪਲੱਸ ਟੂ ਕਲਾਸ ਦਾ ਸਟੂਡੈਂਟ ਹੈ ਜਿਹੜਾ ਪਿੰਡ ਲਹਿਰੀ ਦਾ ਹੀ ਸੀ, ਉਹ ਵੀ ਬੱਚਾ ਜਿਹੜਾ ਪੰਜਾਬ ਦੇ ਵਿੱਚੋਂ ਤੇਰ੍ਹਵਾਂ ਰੈਂਕ ਹਾਸਲ ਕਰਕੇ ਮੈਰਿਟ ਦੇ ਵਿੱਚ ਆਇਆ ਸੀ। ਤਾਂ ਇਹ ਦੋ ਸਾਲਾਂ ਦੇ ਵਿੱਚ ਦੋ ਬੱਚੇ ਜਿਹੜੇ ਮੈਰਿਟ ਦੇ ਵਿੱਚ ਆ ਚੁੱਕੇ ਹੈ।
ਤਾਂ ਇਸ ਬੱਚੀ ਦੇ ਬਾਰੇ ਜੇ ਆਪਾਂ ਗੱਲ ਕਰੀਏ ਜਸ਼ਨਪ੍ਰੀਤ ਦੇ, ਤਾਂ ਇਹਨੇ ਦੋ ਸਬਜੈਕਟਾਂ ਦੇ ਵਿੱਚੋਂ ਪੂਰੇ ਚੋਂ ਪੂਰੇ ਅੰਕ ਹਾਸਲ ਕੀਤੇ ਹੈ, ਐਸ ਐਸ ਟੀ ਤੇ ਨਾਲ ਨਾਲ ਇਹਦੇ ਮੈਥ, ਜਿਹੜਾ ਬਹੁਤ ਟਫ ਸਬਜੈਕਟ ਗਿਣਿਆ ਜਾਂਦਾ ਬੱਚਿਆਂ ਦੇ ਲਈ। ਇਹ ਦੋਨੇ ਸਬਜੈਕਟਾਂ 'ਚੋਂ ਇਸ ਬੱਚੀ ਨੇ ਹੰਡਰਡ ਆਊਟ ਆਫ ਹੰਡਰਡ ਅੰਕ ਹੈ ਜਿਹੜੇ ਹਾਸਲ ਕੀਤੇ ਹੈ। ਇਸ ਤੋਂ ਇਲਾਵਾ ਇੱਕ ਹੋਰ ਬੱਚੀ ਜਿਹੜੀ ਗੁਰਸ਼ਰਨ ਕੌਰ ਸਿੱਧੂ, ਇਸ ਬੱਚੀ ਨੇ ਵੀ ਲਗਭਗ ਮੈਰਿਟ ਦੇ ਵਿੱਚ ਸਥਾਨ ਹਾਸਲ ਕਰ ਹੀ ਲਿਆ ਸੀ, ਸਿਰਫ ਇੱਕ ਅੰਕ ਨਾਲ ਇਹ ਬੱਚੀ ਮੈਰਿਟ ਦੇ ਵਿੱਚ ਸਥਾਨ ਪਾਉਣ ਦੇ ਵਿੱਚੋਂ ਰਹਿ ਗਈ। ਪਰ ਇਸ ਬੱਚੀ ਨੇ ਤਿੰਨ ਸਬਜੈਕਟਾਂ ਦੇ ਵਿੱਚੋਂ ਪੂਰੇ ਚੋਂ ਪੂਰੇ ਅੰਕ ਹਾਸਲ ਕੀਤੇ ਹੈ, ਜਿਸ ਦੇ ਵਿੱਚ ਕਿ ਮੈਥ, ਸਾਇੰਸ ਤੇ ਨਾਲ ਨਾਲ ਹਿੰਦੀ, ਇਹਨਾਂ ਤਿੰਨ ਸਬਜੈਕਟਾਂ 'ਚੋਂ ਇਸ ਬੱਚੀ ਨੇ ਜਿਹੜੇ ਪੂਰੇ ਚੋਂ ਪੂਰੇ ਅੰਕ ਹਾਸਲ ਕੀਤੇ ਆ। ਤਾਂ ਇਸ ਬੱਚੀ ਨੂੰ ਵੀ ਮੇਰੇ ਵੱਲੋਂ ਬਹੁਤ ਬਹੁਤ ਵਧਾਈ। ਇਹਨਾਂ ਦੋਨਾਂ ਬੱਚੀਆਂ ਦਾ ਕਲਾਸ ਦੇ ਵਿੱਚ ਬਹੁਤ ਜ਼ਿਆਦਾ ਟਫ ਕੰਪੀਟੀਸ਼ਨ ਰਹਿੰਦਾ ਸੀ ਤੇ ਇੱਕ ਦੋ ਅੰਕਾਂ ਦਾ ਹੀ ਫਰਕ ਹੁੰਦਾ ਸੀ ਜੋ ਕਲਾਸ ਟੈਸਟ ਹੁੰਦੇ ਸੀ। ਤਾਂ ਇੱਕ ਅੰਕ ਨਾਲ ਇਸ ਬੱਚੀ ਦੀ ਮੈਰਿਟ ਨਹੀਂ ਆ ਸਕੀ, ਪਰ ਫਿਰ ਵੀ ਇਸ ਬੱਚੀ ਨੇ ਬਹੁਤ ਕੋਸ਼ਿਸ਼ ਕੀਤੀ ਤੇ ਪੰਜ ਸੌ ਅਠਾਸੀ ਅੰਕ ਹੈ ਜਿਹੜੇ, ਪੰਜ ਸੌ ਸਤਾਸੀ ਸੋਰੀ ਅੰਕ ਹਾਸਲ ਕੀਤੇ ਆਊਟ ਆਫ ਛੇ ਸੌ। ਤੇ ਇਹਦੇ ਨਾਲ ਕੋਮਲਪ੍ਰੀਤ ਕੌਰ ਡਾਟਰ ਆਫ ਕ੍ਰਿਸ਼ਨ ਸਿੰਘ, ਪਿੰਡ ਜਗਾਰਾਮ ਤੀਰਥ ਤੋਂ, ਇਸ ਬੱਚੀ ਨੇ ਪੰਜ ਸੌ ਇਕਿਆਸੀ ਅੰਕ ਹੈ ਜਿਹੜੇ ਛੇ ਸੌ ਦੇ ਵਿੱਚੋਂ ਹਾਸਲ ਕਰਕੇ ਤੀਸਰਾ ਸਥਾਨ ਹੈ ਜਿਹੜਾ ਬੋਰਡ ਕਲਾਸ ਦੇ ਰਿਜ਼ਲਟ ਦੇ ਵਿੱਚੋਂ ਹਾਸਲ ਕੀਤਾ। ਤੇ ਪੰਜਾਬੀ ਵਿਸ਼ਾ ਜੋ ਸਾਡੀ ਮਾਤ ਭਾਸ਼ਾ ਹੈ, ਉਸ ਵਿਸ਼ੇ 'ਚੋਂ ਇਸ ਬੱਚੇ ਨੇ ਸੌ 'ਚੋਂ ਸੌ ਅੰਕ ਹਾਸਲ ਕੀਤੇ ਹੈ। ਤਾਂ ਇਹ ਸਾਰੇ ਜਿਹੜੇ ਬੋਰਡ ਦੇ ਨਤੀਜੇ ਆ, ਜਾਂ ਬੱਚਾ ਜਿਹੜਾ ਮੈਰਿਟ ਦੇ ਵਿੱਚ ਆਇਆ ਪਿੰਡ ਲਹਿਰੀ ਦਾ ਜਸ਼ਨਪ੍ਰੀਤ ਕੌਰ, ਜਾਂ ਬਾਕੀ ਬੱਚੇ ਵੀ ਜਿਹੜੇ ਸਾਰੇ ਬੱਚੇ ਜਿਹੜੇ ਫਸਟ ਡਿਵੀਜ਼ਨ ਨਾਲ ਪਾਸ ਹੋਏ ਹੈ, ਤਾਂ ਇਹ ਸਾਡੇ ਮਿਹਨਤੀ ਸਟਾਫ, ਯੋਗ ਸਟਾਫ ਦੇ ਸਦਕਾ ਇਹ ਨਤੀਜੇ ਜਿਹੜੇ ਅਸੀਂ ਹਾਸਲ ਕਰ ਸਕੇ ਹਾਂ, ਕਿਉਂਕਿ ਜਿਹੜੇ ਮੋਸਟ ਆਫ the staff ਹੈ ਇਹਨਾਂ ਦੇ ਟੈਟ ਟੈਸਟ ਕਲੀਅਰ ਨੇ ਤੇ ਅੱਛਾ ਏਬਲ ਸਟਾਫ ਅਸੀਂ ਇਸ ਰੂਰਲ ਏਰੀਏ ਦੇ ਵਿੱਚ ਪਿੰਡ ਲਹਿਰੀ ਦੇ ਵਿੱਚ ਹਾਇਰ ਕੀਤਾ ਹੋਇਆ, ਜਿਹਦੀ ਬਦੌਲਤ ਅੱਜ ਇਹ ਜਿਹੜੇ ਬੋਰਡ ਕਲਾਸ ਦੇ ਨਤੀਜਿਆਂ 'ਚੋਂ ਬੱਚੇ ਮੈਰਿਟਾਂ ਦੇ ਵਿੱਚ ਸਥਾਨ ਹਾਸਲ ਕਰ ਰਹੇ ਹੈ। ਤਾਂ ਇੱਕ ਵਾਰ ਫੇਰ ਮੇਰੇ ਵੱਲੋਂ ਇਸ ਬੱਚੀ ਨੂੰ, ਇਹਦੇ ਕਲਾਸਮੇਟ ਨੂੰ, ਸਾਰੇ ਬੱਚਿਆਂ ਨੂੰ, ਸਾਰੇ ਮਾਪੇ ਜਿਹੜੇ ਇੱਥੇ ਮੌਜੂਦ ਨੇ ਤੇ ਨਾਲ ਨਾਲ ਮੇਰੇ ਮਿਹਨਤੀ ਸਟਾਫ ਨੂੰ, ਸਾਡੇ ਨਾਲ ਸੁਨੀਤਾ ਮੈਡਮ ਪਿੰਡ ਲਹਿਰੀ ਤੋਂ, ਕਿਰਨ ਮੈਡਮ ਤੇ ਨਵਜੋਤ ਕੌਰ ਇੱਥੇ ਮੌਜੂਦ ਨੇ, ਇਹਨਾਂ ਸਾਰੇ ਸਟਾਫ ਮੈਂਬਰਸ ਨੂੰ ਤੇ ਨਾਲ ਨਾਲ ਜਿਹੜੇ ਸ਼ਾਮ ਦੇ ਸਮੇਂ ਕਰਕੇ ਨਹੀਂ ਹਾਜ਼ਰ ਹੋ ਸਕੇ ਬਾਕੀ ਸਟਾਫ ਮੈਂਬਰ, ਤੇ ਸਰਦਾਰ ਗੁਰਜੰਟ ਸਿੰਘ ਜੀ ਮੀਡੀਆ ਕਰਮੀ ਸਾਡੇ, ਇਹਨਾਂ ਸਾਰਿਆਂ ਦੇ ਸਹਿਯੋਗ ਕਰਕੇ ਅੱਜ ਇਹ ਰਿਜ਼ਲਟ ਅਸੀਂ ਹਾਸਲ ਕੀਤਾ। ਤਾਂ ਮੇਰੇ ਵੱਲੋਂ ਸਾਰੇ ਸਟਾਫ ਨੂੰ ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ Hargobind public school senior secondary school ਦੇ ਸਟਾਫ ਮੈਂਬਰ ਬੋਲ ਰਹੇ ਹਾਂ, ਸੁਨੀਤਾ ਰਾਣੀ। ਸਾਡੇ ਬੱਚੇ ਨੇ ਇੱਕ ਮੈਰਿਟ ਦੇ ਵਿੱਚ ਹਾ- ਅੰਕ ਹਾਸਲ ਕੀਤੇ ਆ, ਜਸਨਦੀਪ ਕੌਰ ਪਿੰਡ ਲਹਿਰੀ ਤੋਂ, ਜਿਸਨੇ ਕਿ ਪੰਜ ਸੌ ਬਾਨਵੇਂ ਅੰਕ ਹਾਸਲ ਕੀਤੇ ਆ ਆਊਟ ਆਫ ਛੇ ਸੌ ਦੇ ਵਿੱਚੋਂ, ਜਿਸਨੇ ਕਿ ਦੋ ਵਿਸ਼ਿਆਂ ਦੇ ਵਿੱਚੋਂ ਹੰਡਰਡ ਆਊਟ ਆਫ ਹੰਡਰਡ ਮਾਰਕਸ ਜਿਹੜੇ ਹੈਗੇ ਆ ਹਾਸਲ ਕੀਤੇ। ਸਾਨੂੰ ਬਹੁਤ ਹੀ ਮਾਣ ਦੀ ਗੱਲ ਆ ਕਿ ਇਸ ਗੁੜੀਆ ਨੇ ਸਾਡੀ ਨੇ ਮੈਰਿਟ ਦੇ ਵਿੱਚ ਸਥਾਨ ਹਾਸਲ ਕੀਤਾ। ਦੂਸਰਾ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਨਾਲ ਹੀ ਸਾਡੀ ਗੁਰਸ਼ਰਨ ਸਿੱਧੂ ਲੜਕੀ ਹੈ ਜਿਹੜੀ, ਉਸਨੇ ਪੰਜ ਸੌ ਸਤਾਸੀ ਅੰਕ ਛੇ ਸੌ ਦੇ ਵਿੱਚੋਂ ਪ੍ਰਾਪਤ ਕੀਤੇ ਆ, ਜਿਸਨੇ ਕਿ ਜਬ ਸਭ ਤੋਂ ਵਧੀਆ ਖੁਸ਼ੀ ਦੀ ਗੱਲ ਇਹ ਆ ਵੀ ਇਹ ਕੁੜੀ ਤਿੰਨ ਸਬਜੈਕਟਾਂ ਦੇ ਵਿੱਚੋਂ ਉਸਨੇ ਆਊਟ ਹੰਡਰਡ ਆਊਟ ਆਫ ਹੰਡਰਡ ਜਿਹੜੇ ਮਾਰਕਸ ਆ ਉਹ ਪ੍ਰਾਪਤ ਕੀਤੇ ਹੈਗੇ ਮੈਥ, ਸਾਇੰਸ ਐਂਡ ਹਿੰਦੀ ਦੇ ਵਿੱਚੋਂ। ਤੇ ਇਹ ਵੀ ਸਾਡੇ ਲਈ, ਪਰ ਇਹ ਥੋੜ੍ਹੇ ਜਿਹੇ ਦੁੱਖ ਦੀ ਗੱਲ ਇਹ ਰਹਿ ਗਈ ਵੀ ਗੁੜੀਆ ਨੇ ਸਿਰਫ ਇੱਕ ਅੰਕ ਦੇ ਪਿੱਛੋਂ ਜਿਹੜੀ ਸੀਗੀ ਉਹ ਮੈਰਿਟ ਦੇ ਵਿੱਚੋਂ ਪਿਛੜ ਗਈ ਹੈਗੀ। ਸਾਨੂੰ ਇਸ ਦਾ ਦੁੱਖ ਤਾਂ ਹੈ, ਪਰ ਨਾਲ ਨਾਲ ਖੁਸ਼ੀ ਹੈ ਕਿ ਇਸਨੇ ਬਹੁਤ ਵਧੀਆ ਅੰਕ ਹਾਸਲ ਕੀਤੇ ਆ। ਸਾਡੀ ਤੀਸਰੀ ਗੁੜੀਆ ਜਿਹਦੀ ਥਰਡ ਪੋਜੀਸ਼ਨ ਦੇ ਵਿੱਚ ਆਈ ਆ, ਕੋਮਲਪ੍ਰੀਤ ਕੌਰ, ਪਿੰਡ ਜਗਾਰਾਮ ਤੀਰਥ, ਉਸਨੇ ਪੰਜ ਸੌ ਇਕਿਆਸੀ ਅੰਕ ਛੇ ਸੌ ਦੇ ਵਿੱਚੋਂ ਹਾਸਲ ਕੀਤੇ ਆ, ਜਿਸਨੇ ਕਿ ਪੰਜਾਬੀ ਵਿਸ਼ੇ ਦੇ ਵਿੱਚੋਂ, ਜੋ ਆਪਣੀ ਮਾਤ ਭਾਸ਼ਾ ਹੈ, ਉਸ ਦੇ ਵਿੱਚੋਂ ਹੰਡਰਡ ਆਊਟ ਆਫ ਹੰਡਰਡ ਜਿਹੜੇ ਹੈਗੇ ਮਾਰਕਸ ਪ੍ਰਾਪਤ ਕੀਤੇ ਆ। ਇਹ ਸਾਡੇ ਲਈ ਬਹੁਤ ਹੀ ਮਾਣ ਦੀ ਗੱਲ ਹੈ, ਜੋ ਸਾਡੇ ਸਟਾਫ ਦੀ ਮਿਹਨਤ ਹੈਗੀ ਜਾਂ ਸਾਡੇ ਪ੍ਰਿੰਸੀਪਲ ਸਰ ਦਾ ਜਾਂ ਸਾਡੇ ਮੈਮ ਦਾ ਬਹੁਤ ਹੀ ਸਹਿਯੋਗ ਰਿਹਾ ਸਾਨੂੰ ਵੀ, ਸਟਾਫ ਨੂੰ ਵੀ, ਜਿਸ ਦੇ ਕਰਕੇ ਬੱਚਿਆਂ ਨੂੰ ਅਸੀਂ ਵਧੀਆ ਐਜੂਕੇਸ਼ਨ ਦੇ ਸਕੇ। ਉਹਨਾਂ ਨੇ ਸਾਨੂੰ ਫੈਸਿਲਿਟੀਜ਼ ਦਿੱਤੀਆਂ, ਤਾਂ ਹੀ ਅਸੀਂ ਆਪਣੇ ਵਧੀਆ ਐਜੂਕੇਸ਼ਨ ਦੇ ਰਹੇ ਹੈਗੇ ਸਕੂਲ ਦੇ ਵਿੱਚ। ਤਾਂ ਸਾਨੂੰ ਅੱਗੇ ਤੋਂ ਉਮੀ ਇਹ ਉਮੀਦ ਵੀ ਹੈਗੀ, ਜਿਹੜਾ ਸਾਡਾ ਟੈਂਥ ਕਲਾਸ ਦਾ ਰਿਜ਼ਲਟ ਹਾਲੇ ਪੈਂਡਿੰਗ ਆ, ਇਸ ਦੇ ਵਿੱਚ ਵੀ ਸਾਡੇ ਬੱਚੇ ਜਿਹੜੇ ਹੈਗੇ ਉਹ ਮੈਰਿਟ ਦੇ ਵਿੱਚ ਆਉਣਗੇ। ਸਾਡੇ ਲਈ ਇਹ ਬਹੁਤ ਮਾਣ ਦੀ ਗੱਲ ਰਹੀ ਹੈ ਵੀ ਸਾਡੇ ਪਿਛਲੇ ਸਾਲਾਂ ਦੇ ਵਿੱਚ ਵੀ ਇੱਕ ਕੁੜੀ ਆ ਜਸ਼ਨਦੀਪ ਕੌਰ, ਜੋ ਕਿ ਪਲੱਸ ਟੂ ਦੇ ਵਿੱਚ ਮੈਰਿਟ ਦੇ ਵਿੱਚ ਆਏਗੀ, ਤਾਂ ਇਸ ਵਾਰ ਸਾਡੇ ਏਟਥ ਦੇ ਵਿੱਚ ਮੈਰਿਟ ਦੇ ਵਿੱਚ ਆਈ ਆ। ਤਾਂ ਸਾਨੂੰ ਉਮੀਦ ਆ ਕਿ ਟੈਂਥ ਦੇ ਵਿੱਚ ਵੀ ਸਾਡੇ ਬੱਚੇ ਜਿਹੜੇ ਹੈਗੇ ਮੈਰਿਟ ਦੇ ਵਿੱਚ ਆਉਣਗੇ। ਬਹੁਤ ਬਹੁਤ ਧੰਨਵਾਦ ਜੀ।
ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਜਸ਼ਨਦੀਪ ਕੌਰ ਹੈ। ਮੈਂ ਏਟਥ ਕਲਾਸ ਦੇ ਮੈਰਿਟ ਦੇ ਵਿੱਚ ਪੂਰੇ ਜ਼ਿਲ੍ਹੇ ਦੇ ਵਿੱਚੋਂ ਪੰਜਵੇਂ ਸਥਾਨ 'ਤੇ ਆਈ ਹੈਗੀ। ਇਸ ਦਾ ਸਿਹਰਾ ਸਾਡੇ ਸਟਾਫ, ਮਿਹਨਤੀ ਸਟਾਫ ਨੂੰ ਜਾਂਦਾ ਹੈ ਅਤੇ ਪ੍ਰਿੰਸੀਪਲ ਸਰ ਅਤੇ ਮੈਡਮ ਨੂੰ ਜਾਂਦਾ ਹੈ, ਜਿਨ੍ਹਾਂ ਨੇ ਸਾਨੂੰ ਮਿਹਨਤ ਕਰਵਾਈ ਹੈ।
Shri Hargobind Public Senior Secondary School Lehri ਵੱਲੋਂ ਮੈਂ ਸਾਰੇ ਸਟਾਫ ਦਾ ਅਤੇ ਪ੍ਰਿੰਸੀਪਲ ਸਰ ਅਤੇ ਮੈਡਮ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਸਾਰਾ ਸਟਾਫ ਬਹੁਤ ਜ਼ਿਆਦਾ ਮਿਹਨਤੀ ਹੈ ਅਤੇ ਅੱਜ ਮੇਰੀ ਬੇਟੀ ਜਸ਼ਨਦੀਪ ਕੌਰ ਜ਼ਿਲ੍ਹੇ ਦੇ ਵਿੱਚੋਂ ਪੰਜਵਾਂ ਸਥਾਨ ਹਾਸਲ ਕੀਤਾ ਹੈ ਅਤੇ ਸਾਰਾ ਸਟਾਫ ਦੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੀ।